ਚੜ੍ਹਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਮਚਰਾਵਾ ਵਿਖ ਡੇਰੀ ਦੇ ਬਾਹਰ ਅੱਜ ਸੇਕ ਰਹੇ ਨੌਜਵਾਨ ਤੇ ਤਿੰਨ ਮੋਟਰਸਾਈਕਲ ਸਵਾਰ ਗੋਲੀਆਂ ਚਲਾ ਕੇ ਫਰਾਰ ਹੋ ਗਏ ਸੰਜ ਜਿਨ੍ਹਾਂ ਵਿੱਚੋਂ ਇੱਕ ਰਾਜਵੀਰ ਨਾਮ ਦਾ ਨੌਜਵਾਨ ਪੁਲਿਸ ਵੱਲੋਂ ਹਥਿਆਰ ਸਮੇਤ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਹੁਣ ਗੋਲੀ ਚਲਾਉਣ ਵਾਲੇ ਮੇਨ ਸ਼ੂਟਰ ਅਮਨ ਨਾਮ ਦੇ ਨੌਜਵਾਨ ਨੂੰ 550 ਗ੍ਰਾਮ ਹੈਰੋਇਨ ਸਮੇਤ ਸ਼੍ਰੀ ਹਰਗੋਬਿੰਦਪੁਰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਸ੍ਰੀ ਗਰਗੋਬਿੰਦਪੁਰ ਸਾਹਿਬ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਆ ਪੁਲਿਸ ਪਾਰਟੀ ਜਿਹਦੇ ਨਿਗਰਾਨੀ ਕੁਤੇਵ ਸਿੰਘ ਸਬ ਇੰਸਪੈਕਟਰ ਉਹ ਲਾਸਟ ਵਾਰ ਪੜੇਨਪੁਰ ਸਾਹਿਬ ਦੇ ਸੰਬੰਧ ਵਿੱਚ ਜਿਹੜੀ ਵਿੱਚ ਘੁਮਰੀ ਸੀ ਮੰਡੀ ਦੇ ਵਿੱਚੋਂ ਉਹਨਾਂ ਨੂੰ ਇੱਕ ਬੰਦਾ ਦਿਖਾਈ ਦਿੱਤਾ ਜਿਹਨੂੰ ਸ਼ੱਕ ਦੇ ਬਨਾਤੇ ਰੋਕਿਆ ਉਹਨੇ ਆਪਣਾ ਨਾਮ ਅਮਨ ਮੰਦਰਚ ਜੋ ਕਿ ਗੁਰਵਿੰਦਰਪੁਰ ਦਾ ਰਣੇਪਾਲ ਜਦੋਂ ਉਹਦੀ ਬੈਗ ਦੀ ਤਲਾਸ਼ੀ ਕੀਤੀ ਤੇ ਉਹਦੇ ਬੈਗ ਦੇ ਵਿੱਚੋਂ 550 ਗ੍ਰਾਮ ਦੀ ਦੁਰਨਮਰਾਮ ਜੋ ਅਸੀਂ ਕਤਮਾਤਾ ਕਰਕੇ ਜਿਹੜੀ ਕੰਦੀ ਸ਼ੁਰੂ ਕਰ ਦਿੱਤੀ ਹੈ ਇਹ ਅਮਨ ਉਹ ਵੀ ਬਖੀਆ ਜਿਸ ਨੇ ਕੁਝ ਇੱਕ ਤਵਨਨ ਪਹਿਲਾਂ ਤੇ ਰਾਮਾ ਵਿੱਚ ਇੱਕ ਵਿਅਕਤੀ ਦੀ ਗੋੜੀ ਚਲਾ ਕੇ ਇਹਨੂੰ ਜ਼ਖਮੀ ਕਰ ਦਿੱਤਾ ਜੀ ਤੇ ਸਾਡੀ ਪੁਲਿਸ ਪਾਰਟੀ ਇਹਦੇ ਮਗਰ ਲੱਗੀ ਹੋਈ ਸੀ ਐਸਐਚਓ ਵਿਕਰਮ ਅਤੇ ਦੀ ਪਾਰਟੀ ਕਾਫੀ ਮੁਸ਼ਕਿਲ ਸੀ ਇਹਨੂੰ ਫੜਨ ਲਈ ਤੁੰਤੂ ਇਹ ਸਾਡੇ ਕੋਲ ਇਹ ਪਹਿਲਾਂ ਵੀ ਸਾਨੂੰ ਥੋੜੀ ਜਿਹੀ ਇਨਫਰਮੇਸ਼ਨ ਸੀ ਕਿ ਇਹ ਹਿੰਦੀ ਦਾ ਕੰਮ ਕਰਦਾ ਹੈ ਤੇ ਇਹ ਹੁਣ ਸਾਡੇ ਡਿੱਕੇ ਆ ਗਿਆ ਇਹਦਾ ਅਸੀਂ ਰਿਮਾਂਡ ਲਿਆ ਹੁਣ ਇਹਦੀ ਪੁਸ਼ਕਿਸ਼ ਕਰ ਰਹੇ ਹਾਂ ਕਿ ਇਹ ਜਿਹੜਾ ਇਦੋਂ ਨੇ ਇੱਕ ਤੋਂ ਲੈ ਕੇ ਆਇਆ ਅਤੇ ਅੱਗੇ ਦੇ ਕਿਤੇ ਸਪਲਾਈ ਕੀਤੀ ਕਰਨੀ ਅਤੇ ਖਨਾਰੀ ਅਸੀਂ ਜਿਹੜਾ ਸਮਾਜ 307 ਦੇ ਖਾਣੋਨ ਅਧੀਨ ਪਰਦਰ ਹੈ ਇਹਨੇ ਇੱਕ ਆਪਣੇ ਨਾਟਕ ਵਿੱਚ ਇੱਕ ਬੇਕਸੀ ਦੀਆਂ ਮਾਂ-ਬਾਪਾਂ ਦੀ ਜੋ ਕਿ ਚੈੱਕ ਕਰ ਗਈ ਸੀ ਇਸ ਨਾਲ ਦੇ ਪਹਿਲੇ ਅਸੀਂ ਦੋ ਬੰਦੇ ਫੜਲੇ ਜਿਹਦੇ ਵਿੱਚ ਇੱਕ ਸੋਨੂ ਨਾਮ ਦਾ ਵਿਅਕਤੀ ਜੋ ਦਿੱਤੀ ਰੋਲ ਕਰ ਰਹਿਣਾ ਬਗ ਉਹ ਜੇਲ੍ਹ ਦੇ ਵਿੱਚ ਅੰਦਰ ਸੀ ਉਹ ਜਦੋਂ ਇਹ ਪਹਿਲਾ ਕਿਸੇ ਕੇਸ ਵਿੱਚ ਆਪਣਾ ਜਿਹੜਾ ਰਾਜਵੀਰ ਨਾਂ ਦਾ ਵਿਅਕਤੀ ਵਜੀ ਗ੍ਰਿਫਤਾਰ ਕੀਤਾ ਉਹ ਪਹਿਲਾਂ ਜਦੋਂ ਜੇਲ੍ਹ ਗਿਆ ਤਾਂ ਸਿਰਫ ਕੰਟੈਕਟ ਹੋ ਗਿਆ ਅਤੇ ਜਿਹੜਾ ਸੋਨੂ ਨੇ ਇਸ ਆਪਣਾ ਜਿਹੜਾ ਮਚਰਾਵਾ ਵਾਲਾ ਵਿਅਕਤੀ ਆ ਉਹਨੂੰ ਗੋਲੀਆਂ ਮਾਰ ਲਈ ਉਸਕਾ ਜੋ ਇਹਦੇ ਵਿੱਚ ਆਪਣਾ ਇਹ ਪਠਾਨ ਇੱਕ ਰਾਜਵੀਰ ਤੇ ਇੱਕ ਚੋਪਰ ਨਾਂ ਦੇ ਵਿਅਕਤੀ ਨੇ ਉਹਨੂੰ ਗੋਲੀਆਂ ਮਾਰ ਕੇ ਚੱਕੀ ਕੀਤਾ ਸੀ ਹੁਣ ਚੋਪਰ ਜਿਹੜਾ ਉਹ ਸੀ ਗ੍ਰਿਫਤਾਰ ਕਰਨਾ ਸਾਡੇ ਗ੍ਰਿਫਤਾਰ ਗ੍ਰਿਫਤਾਰ ਤੋਂ ਬਾਹਰ ਆ ਸੀ ਉਹ ਦੇ ਖਿਲਾਫ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ ਜੋ ਅੰਡਰ ਟ੍ਰਾਇਲ ਹੈ ਇਹ ਕਾਫੀ ਕ੍ਰਿਮੀਨਲ ਨੇਚਰ ਦਾ ਬੰਦਾ ਹੈ ਤੇ ਇਹ ਸਾਨੂੰ ਬੰਟਰ ਸੀ ਤੇ ਹੁਣ ਸਾਡੇ ਰਿਕੇ ਹੋਂਸੋ ਵੀ ਦਾ ਗਰੰਟੀ ਰੋਣ